ਸਰ, ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ।
ਅੰਮ੍ਰਿਤਸਰ ਦੇ ਲਾਰੈਂਸ ਰੋਡ ਤੇ ਟ੍ਰੈਫਿਕ ਮੁਲਾਜ਼ਮ ਨਾਲ ਬਹਿਸ ਪਿਆ ਐਕਟਿਵਾ ਸਵਾਰ, ਗੁੱਸੇ ਵਿੱਚ ਹੋਇਆ ਆਪੇ ਤੋਂ ਬਾਹਰ, ਕੱਢੀਆਂ ਗਾਲਾਂ। ਦੱਸ ਦਈਏ ਕਿ ਪੂਰਾ ਮਾਮਲਾ ਅੰਮ੍ਰਿਤਸਰ ਦੇ ਅ, ਲਾਰੈਂਸ ਰੋਡ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਅੰਮ੍ਰਿਤਸਰ ਟ੍ਰੈਫਿਕ ਪੁਲਿਸ ਦੇ ਏਐਸਆਈ ਪਵਨ ਕੁਮਾਰ ਵੱਲੋਂ ਜਦੋਂ ਬਿਨਾਂ ਹੈਲਮਟ ਤੋਂ ਐਕਟਿਵਾ ਚਲਾ ਰਹੇ ਇੱਕ ਨੌਜਵਾਨ ਨੂੰ ਰੋਕਿਆ ਤੇ ਉਸ ਦਾ ਚਲਾਨ ਕੱਟਿਆ, ਉੱਤੋਂ ਨੌਜਵਾਨ ਵੀ ਬਹਿਸ ਕਰਦਾ ਹੋਇਆ ਨਜ਼ਰ ਆਇਆ। ਨੌਜਵਾਨ ਇੱਥੇ ਹੀ ਨਹੀਂ ਰੁਕਿਆ, ਬਲਕਿ ਟ੍ਰੈਫਿਕ ਮੁਲਾਜ਼ਮ ਨਾਲ ਗਾਲੀ ਗਲੋਚ ਕਰਦਾ ਹੋਇਆ ਵੀ ਨਜ਼ਰ ਆਇਆ। ਦੱਸ ਦਈਏ ਕਿ ਉਸ ਵੇਲੇ ਟ੍ਰੈਫਿਕ ਮੁਲਾਜ਼ਮ ਨਾਲ ਬਹਿਸ ਵੀ ਕੀਤੀ ਗਈ। ਇਹ ਵਾਕਿਆ ਅੰਮ੍ਰਿਤਸਰ ਵਰਗੇ ਸ਼ਹਿਰ ਦੇ ਵਿੱਚ ਕੋਈ ਨਵੀਂ ਗੱਲ ਨਹੀਂ ਹੈ। ਜਦੋਂ ਵੀ ਕੋਈ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਾ ਹੋਇਆ ਪਾਇਆ ਜਾਂਦਾ ਤਾਂ ਟ੍ਰੈਫਿਕ ਪੁਲਿਸ ਜਦ ਉਸ ਨੂੰ ਰੋਕਦੀ ਏ, ਮੌਕੇ ਤੇ ਜਦੋਂ ਉਸਦਾ ਚਲਾਨ ਕੱਟਿਆ ਜਾਂਦਾ ਤਾਂ ਅਕਸਰ ਹੀ ਲੋਕ ਆਪੇ ਤੋਂ ਬਾਹਰ ਹੋ ਜਾਂਦੇ ਨੇ। ਕਦੇ ਕੋਈ ਫੋਨ ਕੱਢ ਕੇ ਕਿਸੇ ਨਾਲ ਗੱਲ ਕਰਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਦੇ ਰੋਬ ਮਾਰਦਾ ਹੋਇਆ ਕਹਿੰਦਾ ਕਿ ਤੂੰ ਮੈਨੂੰ ਜਾਣਦਾ ਨਹੀਂ। ਸਭ ਨੂੰ ਇੱਕ ਗੱਲ ਧਿਆਨ ਦੇ ਵਿੱਚ ਰੱਖਣੀ ਚਾਹੀਦੀ ਹੈ ਕਿ ਟ੍ਰੈਫਿਕ ਮੁਲਾਜ਼ਮ ਸਿਰਫ ਆਪਣੀ ਡਿਊਟੀ ਕਰ ਰਿਹਾ। ਜੇਕਰ ਤੁਸੀਂ ਕੋਈ ਗਲਤੀ ਕੀਤੀ ਆ ਤਾਂ ਚਲਾਨ ਤਾਂ ਫਿਰ ਕੱਟੂਗਾ, ਲੇਕਿਨ ਲੋਕ ਇਸ ਗੱਲ ਨੂੰ ਨਹੀਂ ਸਮਝਦੇ ਤੇ ਅਕਸਰ ਟ੍ਰੈਫਿਕ ਮੁਲਾਜ਼ਮ ਨਾਲ ਬਹਿਸ ਪੈਂਦੇ ਨੇ ਤੇ ਕਈ ਵਾਰ ਤਾਂ ਗੱਲ ਹੱਥੋਂ ਪਾਈ ਤੱਕ ਆ ਜਾਂਦੀ ਹੈ।
ਵੀਰ ਜੀ, ਕੰਮ ਕਰਦਾ ਪਿਆ ਹੈਲਮਟ ਦਾ ਚਲਾਨ ਕਰਾਂਗੇ ਬਸ।
ਉਹ ਲਿਖਾ ਕੇ ਰੱਖੋ ਨਾ ਫਿਰ ਡਾਕਟਰ ਤੋਂ ਡਾਕਟਰ ਤੋਂ ਭਾਈ ਲਿਖਾ ਕੇ ਨਹੀਂ ਬੋਲਣਾ
ਸਰ, ਮੇਰੇ ਕੋਲ ਮੈਂ ਹਸਪੀਟਲ 'ਚ ਕੰਮ ਕਰਦਾ ਹੈਗਾ।
ਤੇ ਲਿਖਾ ਕੇ ਰੱਖੋ ਫਿਰ ਤੁਸੀਂ ਤਾਂ ਸਿਆਣੇ ਬੰਦੇ ਆਪ ਫਿਰ ਲਿਖਾਓ ਨਾ। ਐਮਬੀਬੀਐਸ ਡਾਕਟਰ ਲਿਖਾ ਲਓ, ਮੈਂ ਹੈਲਮਟ ਨਹੀਂ ਪਾ ਸਕਦਾ। ਆਹ ਮੁੰਡਾ ਆਇਆ, ਇਹਦੇ ਚਲਾਨ ਕਰਨੇ ਆ ਕਰ ਹਾਂ।
ਸਰ, ਇਹ ਗੱਲ ਕਰ ਲਓ ਤੁਸੀਂ। ਇੱਕ ਮਿੰਟ ਸਰ, ਇਹ ਗੱਲ ਕਰ ਲਓ ਪਹਿਲੇ ਤੁਸੀਂ।
ਠੀਕ ਹੈ ਜੀ, ਜੇ ਮੈਂ ਕਰਾ ਦਿੰਦਾ ਜੀ।
ਸਰ, ਇਹ ਤੇ ਜ਼ਬਰਦਸਤੀ ਧੱਕੇਸ਼ਾਹੀ ਕਰਨ ਦੇ ਤੁਸੀਂ। ਸਾਰੀ ਦੁ- ਸਾਰੀ ਦੁਨੀਆ ਜਾ ਰਹੀ ਹੈਲਮਟ ਹਾਂ, ਸਾਰੀ ਦੁਨੀਆ ਹੈਲਮਟ ਗਾਲ ਨਹੀਂ ਤੁਹਾਨੂੰ ਨਹੀਂ ਕੱਢਣ ਦਿਆਂ।
ਮੰਨ ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ, ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਕਿਉਂ ਦੱਸਾਂ ਤੇ ਗਾਲ ਕੱਢਣ ਦੇ ਤੁਸੀਂ ਹੈ ਹੈ ਤੁਸੀਂ ਦੱਸ ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ, ਤੁਹਾਡਾ ਚਲਾਨ ਕੀਤਾ।
ਹਾਂ, ਹੋਰ ਕੀ ਆ? ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਆ। ਮੈਂ ਤੁਹਾਨੂੰ ਕਹਿੰਦਾ ਮੈਂ ਬੈਂਕ ਤੋਂ ਨਿਕਲਿਆ ਹੈ। ਮੈਂ ਨਹੀਂ ਪਾਉਣਾ ਯਾਰ।
ਨਹੀਂ, ਨਾ ਪਾਓ, ਨਾ ਪਾਓ।
ਹੈ
ਸਰ, ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਦੱਸੋ ਜੀ, ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ ਅੱਗੇ-
ਸਰ, ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ? ਜਦੋਂ ਸਨੈਚਿੰਗ ਹੁੰਦੀ ਹੈ, ਇੱਥੇ ਮਰਡਰ ਹੁੰਦਾ ਪਿਆ, ਉਹ ਕਿਉਂ ਨਹੀਂ ਪ੍ਰਸ਼ਾਸਨ ਵੇਖਦਾ ਪਿਆ ਹੈਗਾ?
ਨਹੀਂ, ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ, ਉਹਨਾਂ ਦੀ ਡਿਊਟੀ ਅਲੱਗ ਹੈ ਜੀ।
ਹੈ ਇਹ ਟ੍ਰੈਫਿਕ ਇਹਨਾਂ ਦੀ ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ, ਉਹ ਕਿਉਂ ਨਹੀਂ ਫੜੇ ਜਾਂਦੇ ਆ?
ਪਰ ਸਰ, ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਜੀ?
ਪ੍ਰਸ਼ਾਸਨ ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ। ਪ੍ਰਸ਼ਾਸਨ ਕਾਹਦਾ ਹੈਗਾ ਜੀ?
ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਹਾਂਜੀ।
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ ਪ੍ਰਸ਼ਾਸਨ ਤੁਸੀਂ ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ?
ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ? ਤੁਸੀਂ ਧੱਕੇਸ਼ਾਹੀ ਕਰਨ ਦੇ ਹੈ। ਮੈਂ ਕਹਿੰਦਾ ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ, ਲੱਗਦਾ ਨਹੀਂ ਇਹ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ ਜੇਕਰ ਹੈਲਮਟ ਪਾਉਣ ਲਈ?
ਕੋਈ ਰਾਖੀ ਨਹੀਂ ਹੁੰਦੀ ਪਈ। ਕਿਸ ਚੀਜ਼ ਦੀ ਰਾਖੀ ਕਰਦੇ ਪਏ ਹੋ?
ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸਿਰ ਗੱਡੀ ਥੱਲੇ ਦੇ ਦਾਂਗਾ ਜੀ।
ਹੈਂ, ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਹੈਂ, ਪ੍ਰਸ਼ਾਸਨ ਕਿਸ ਚੀਜ਼ ਦਾ ਸਹੂਲਤ ਦੇ ਰਿਹਾ ਸਾਨੂੰ? ਕਿਸ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਪਵਨ ਜੀ, ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ।
ਜੀ, ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ, ਰਿਕਾਰਡ ਹੈਗੇ ਆ ਜੀ।
ਆਹ ਮਿਸਬਿਹੇਵ ਦਾ ਪਾਤਾ ਜੀ, ਮਿਸਬਿਹੇਵ ਦਾ ਨਾਲ ਪਾਤਾ।